S M Z News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ। ਅੱਜ ਆਪਾਂ ਬੈਠੇ ਪਾਰਕ ਦੇ ਵਿੱਚ ਆ ਤੇ ਕੱਲ ਥੋੜਾ ਜਿਹਾ ਮਾਹੌਲ ਵੱਖਰਾ ਸੀ, ਅੱਜ ਥੋੜਾ ਜਿਹਾ ਮਾਹੌਲ ਵੱਖਰਾ ਵਾ। ਅੱਜ ਥੋੜੀ ਵੱਖਰੀ ਸਿਆਸਤ ਦੀ ਗੱਲ ਕਰਾਂਗੇ ਤੇ ਪਹਿਲਾਂ ਤੁਹਾਡਾ ਸਵਾਗਤ ਕਰ ਲੈਂਦੇ ਹਾਂ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ।
ਜੀ।
ਤੇ ਅੱਜ ਗਾਰਡਨ 'ਚ ਤੁਸੀਂ ਲਿਆ ਕੇ ਬਿਠਾਇਆ ਤੇ ਦਿਲ ਵੀ ਜਿਹੜਾ ਹੈ ਗਾਰਡਨ ਗਾਰਡਨ ਕਰਤਾ ਤੁਸੀਂ, ਬਾਗੋ ਬਾਗ ਕਰਤਾ ਤੇ ਚੰਗਾ ਲੱਗਿਆ।
ਠੀਕ ਹੈ, ਠੀਕ ਹੈ ਜੀ।
ਤੇ ਥੋੜਾ ਜਿਹਾ ਵੱਖਰਾ ਜਿਹਾ ਸਟੂਡੀਓ ਦੇ ਵਿੱਚ ਬਹਿ ਕੇ ਪ੍ਰੋਗਰਾਮ ਕਰਨਾ ਤੇ ਇੱਥੇ ਥੋੜਾ ਜਿਹਾ ਚੇਂਜ, ਥੋੜਾ ਜਿਹਾ ਚੰਗਾ ਲੱਗਦਾ, ਤਬਦੀਲੀ ਜਿਹੜੀ ਥੋੜੀ ਜਿਹੀ ਚੰਗੀ ਲੱਗਦੀ ਹੈ
ਹੂੰ ਚੇਂਜ ਕੁਦਰਤ ਦੇ ਵਿੱਚ ਹੂੰ ਆਈ ਹੈ। ਠੀਕ ਹੈ। ਅੱਜ ਆਪਾਂ ਥੋੜੀ ਗੱਲ ਵੀ ਵੱਖਰੀ ਕਰਾਂਗੇ, ਹੈ ਸਿਆਸਤ ਦੀ ਹੈ, Punjab ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਮੇਨ ਗੱਲ ਜਿਹੜੀ ਆਪਾਂ ਫੰਡਾਂ ਦੀ ਕਰ ਲੈਂਦੇ ਆ, ਕੇਂਦਰ ਸਰਕਾਰ ਨੇ Punjab ਨੂੰ ਹੁਣ ਫੰਡ ਦੇਣ ਦੇ ਲਈ ਮਨਾ ਕਰ ਦਿੱਤਾ ਹੈ। ਇੱਕ ਫੰਡ Punjab ਸਰਕਾਰ ਨੇ ਮੰਗੇ ਸੀਗੇ ਕੇਂਦਰ ਤੋਂ, ਪਰ ਕੇਂਦਰ ਸਰਕਾਰ ਨੇ ਉਹ ਮਨਾ ਕਰ ਦਿੱਤੇ ਆ।
ਜੀ।
ਉਹਦੇ ਪਿੱਛੇ ਰੀਜ਼ਨ ਕੀ ਆ, ਫੰਡ ਕਿਹੜੇ ਸੀ, ਫੰਡ ਮਨਾ ਕਿਉਂ ਕੀਤੇ ਆ ਤੇ ਸਰਕਾਰ ਨੇ, ਕੇਂਦਰ ਸਰਕਾਰ ਨੇ ਰੀਜ਼ਨ ਕੀ ਦਿੱਤਾ ਉਹਨਾਂ ਨੂੰ ਲੈ ਕੇ?
ਭੁਪਿੰਦਰ ਜੀ, Punjab ਸਰਕਾਰ ਨੇ ਸਾਲ ਦੋ ਹਜ਼ਾਰ ਤੇਈ ਚੌਵੀ ਲਈ ਸੂਬੇ ਦੇ ਇੱਕ ਸੌ ਤਿੰਨ ਵਿਕਾਸ ਪ੍ਰੋਜੈਕਟਾਂ ਲਈ ਅਠਾਰਾਂ ਸੌ ਸੈਂਤੀ ਪੁਆਇੰਟ ਤੇਤੀ ਕਰੋੜ ਰੁਪਏ ਦੀ ਜਿਹੜੀ ਪੂੰਜੀ ਨਿਵੇਸ਼ ਲਈ ਤਜਵੀਜ਼ ਜਿਹੜੀ ਹੈ ਇਹ ਛੇ ਜੁਲਾਈ ਨੂੰ ਭੇਜੀ ਸੀ।
ਜੀ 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 ਜੀ
ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਜੋ ਦੱਸਿਆ ਜਾ ਰਿਹਾ, ਕੇਂਦਰ ਸਰਕਾਰ ਨੇ Punjab ਦੇ ਅਠਾਰਾਂ ਸੌ ਸੈਂਤੀ ਕਰੋੜ ਦੇ ਜਿਹੜੇ ਫੰਡ ਹੈ ਉਹ ਰੋਕ ਦਿੱਤੇ ਨੇ।
ਜੀ ਜੀ ਜੀ
ਕਾਰਨ ਦੱਸਿਆ ਹੈ ਕਿ ਉਹਨਾਂ 'ਚ ਇੱਕ ਕਾਰਨ ਦੱਸਿਆ ਕਿ ਜਿੱਦਾਂ Ayushman Bharat health welfare centre scheme ਹੈ, ਉਹਦੇ ਤਹਿਤ ਜਿਸ ਢੰਗ ਨਾਲ Punjab ਦੇ ਵਿੱਚ ਉਹ ਫੰਡਾਂ ਨੂੰ ਇਸਤੇਮਾਲ ਕਰਨ ਦੇ ਜਿਹੜੇ ਦਿਸ਼ਾ ਨਿਰਦੇਸ਼ ਸੀਗੇ ਉਸ ਫੰਡਾਂ ਦੀ ਵਰਤੋਂ ਦੇ ਲਈ, ਉਹਦੀ ਉਲੰਘਣਾ ਕਾਰਨ ਦੱਸੀ ਹੈ ਵੀ ਉਲੰਘਣਾ ਕੀਤੀ ਗਈ ਹੈ।
ਜੀ ਹੂੰ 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 ਜੀ
ਸੋ ਜਿਸ ਤਰੀਕੇ ਦੇ ਨਾਲ ਆਯੁਸ਼ਮਾਨ ਦੇ ਤਹਿਤ, ਆਯੁਸ਼ਮਾਨ ਸਕੀਮ ਦੇ ਤਹਿਤ ਸੂਬੇ ਦੇ ਵਿੱਚ ਇਲਾਜ ਚੱਲਦੇ ਆ, ਠੀਕ ਹੈ ਜੀ।
ਹੂੰ ਹੂੰ ਜੀ
ਆਪਾਂ ਜੇ ਆਪਣੇ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵਿੱਚ ਸਤਾਰਾਂ ਸਰਕਾਰੀ ਹਸਪਤਾਲ, ਜਿਨ੍ਹਾਂ 'ਚ ਸਰਕਾਰੀ ਹਸਪਤਾਲ ਵੀ ਨੇ, ਕਮਿਊਨਿਟੀ ਹੈਲਥ ਸੈਂਟਰ ਵੀ ਨੇ, ਠੀਕ ਹੈ ਜੀ।
ਜੀ ਜੀ
ਇਸ ਤੋਂ ਇਲਾਵਾ ਪੈਂਹਠ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਜਿਹੜੇ ਐਮਪੈਨਲਡ ਨੇ ਆਯੁਸ਼ਮਾਨ ਸਕੀਮ ਦੇ ਤਹਿਤ, ਠੀਕ ਹੈ।
ਹੂੰ ਜੀ
ਹੁਣ ਉਹ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਇਸ Ayushman Bharat health welfare centre scheme ਦੇ ਤਹਿਤ ਗਿਆਰਾਂ ਸੌ ਚੌਦਾਂ ਪੁਆਇੰਟ ਸਤਵੰਜਾ ਕਰੋੜ ਰੁਪਏ ਦਿੱਤੇ ਜਾਣੇ ਸਨ ਤੇ ਇਹਦੇ 'ਚ ਕੇਂਦਰ ਨੇ ਅਜੇ ਤੱਕ ਚਾਰ ਸੌ ਅਠੱਤੀ ਪੁਆਇੰਟ ਛਿਆਲੀ ਕਰੋੜ ਰੁਪਏ ਦੇ ਫੰਡ ਜਾਰੀ ਕੀਤੇ ਸਨ ਤੇ ਛੇ ਸੌ ਛਿਹੱਤਰ ਕਰੋੜ ਰੁਪਏ ਦੇ ਲਗਭਗ ਜਿਹੜੀ ਉਹ ਰੋਕ ਲਾ ਦਿੱਤੀ ਗਈ ਹੈ।
ਜੀ ਜੀ ਜੀ।
ਹੁਣ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਭਾਈ ਜਿਹੜੇ ਫੰਡ ਜਿਹੜੇ ਇਸ ਸਕੀਮ ਦੇ ਤਹਿਤ ਵਰਤੇ ਜਾਣੇ ਸੀਗੇ, ਉਹ ਜਿਹੜੇ ਆਮ ਆਦਮੀ ਕਲੀਨਿਕਾਂ ਦੀ ਜਿਹੜੀ ਸਥਾਪਨਾ ਕੀਤੀ ਗਈ ਹੈ ਸੂਬਾ ਸਰਕਾਰ ਵੱਲੋਂ, ਉਹ ਉਹਦੇ ਬਾਰੇ ਸਰਕਾਰ ਨੇ, ਕੇਂਦਰ ਸਰਕਾਰ ਨੇ ਦੱਸਿਆ ਵੀ ਇਹ ਤੇ ਜਿਹੜੀ ਹੈਗੀ ਹੈ ਇਹਨਾਂ ਨੇ ਕੇਂਦਰ ਸਰਕਾਰ ਆਪਣੀ ਸੂਬਾ ਸਰਕਾਰ ਨੇ ਆਮ ਆਦਮੀ ਕਲੀਨਿਕ ਜਿਹੜੀ ਹੈਗੇ ਆ ਇਹ ਸਥਾਪਿਤ ਕਰ ਦਿੱਤੇ ਨੇ।
ਜੀ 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 ਹੂੰ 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 ਜੀ ਹੂੰ ਹੂੰ
ਹੁਣ ਦੇਖਿਆ ਜਾਵੇ ਨਾ ਜੀ, ਜਿਹੜੀ ਆਯੁਸ਼ਮਾਨ ਸਕੀਮ ਹੈ ਇਹ ਆਮ ਲੋਕਾਂ ਦੇ ਲਈ ਵਰਤੀ ਜਾਣੀ ਸੀ।
ਹੂੰ ਬਿਲਕੁਲ
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜਿਹੜੇ ਆਮ ਆਦਮੀ ਕਲੀਨਿਕ ਹੈ ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਜਿਹੜੇ ਉੱਥੇ ਡਾਕਟਰ ਬੈਠੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ।
ਹੂੰ ਹੂੰ ਜੀ ਹੂੰ ਹੂੰ
ਜਿੱਦਾਂ ਸਾਡੇ ਏਰੀਏ ਦੇ ਵਿੱਚ, ਮਤਲਬ ਕਿਦਵਾਈ ਨਗਰ ਦੇ ਵਿੱਚ ਵੀ ਜਿਹੜੇ ਆਮ ਆਦਮੀ ਕਲੀਨਿਕ ਬਹੁਤ ਵਧੀਆ, ਉੱਥੇ ਡਾਕਟਰ ਸਾਹਿਬਾਨ ਬੈਠੇ, ਬੜੇ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਚੱਲਦੀ ਆ ਔਰ ਹਰ ਤਰੀਕੇ ਦੇ ਟੈਸਟ, ਦਵਾਈਆਂ ਜਿਹੜੀਆਂ ਮੁਹੱਈਆ ਕਰਾਈ ਮੁਹੱਈਆ ਕਰਾਈਆਂ ਜਾਂਦੀਆਂ ਨੇ।
ਹੂੰ ਜੀ ਜੀ ਜੀ।
ਸੋ ਦੂਜੇ ਪਾਸੇ ਜਿਹੜੀ ਆਯੁਸ਼ਮਾਨ ਸਕੀਮ ਦੇ ਤਹਿਤ ਇਹ ਸੀਗਾ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਐਮਪੈਨਲਡ ਨੇ, ਠੀਕ ਹੈ ਜੀ, ਉੱਥੇ ਇਲਾਜ ਹੁੰਦਾ ਸੀ।
ਜੀ
ਹੁਣ ਕਈ ਬੰਦਿਆਂ ਕੋਲ ਵਿਚਾਰਿਆਂ ਕੋਲੋਂ ਪੈਸਾ ਨਹੀਂ ਹੁੰਦਾ ਸੀ ਤੇ ਉਹ ਜਿਹੜੀ ਪੰਜ ਲੱਖ ਰੁਪਏ ਦੀ ਜਿਹੜੀ ਸਕੀਮ ਸੀ ਉਹਦੇ ਤਹਿਤ ਪੰਜ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਕੀਤਾ ਜਾਂਦਾ ਸੀ।
ਹੂੰ ਉਹਦਾ ਲਾ ਕਰਵਾ ਲਾ ਜੀ
ਹੁਣ ਦੂਜੇ ਪਾਸੇ ਆਪਾਂ ਨੂੰ ਪਤਾ ਇਹ ਲੱਗਿਆ ਹੈਗਾ ਕਿ ਕਈ ਵਾਰੀ ਲੋਕਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ, ਕਈ ਚੀਜ਼ਾਂ ਜਿਹੜੀਆਂ ਬਾਹਰ ਨਿਕਲ ਕੇ ਆਉਂਦੀਆਂ ਨੇ ਕਿ ਕਈ ਪ੍ਰਾਈਵੇਟ ਹਸਪੀਟਲਾਂ ਵਾਲੇ ਇਹੋ ਜਿਹੇ ਬੰਦੇ ਵੀ ਸੀ ਜਿਹੜੀ ਉਹਦੀ ਦੁਰਵਰਤੋਂ ਵੀ ਕਰ ਕਰ ਰਹੇ ਸੀ।
ਜੀ ਜੀ ਮਤ ਆਯੁਸ਼ਮਾਨ ਕਾਰਡ ਦੇ ਵਿੱਚ ਜਿਹੜੀ ਹਾਂ ਜੀ ਜੀ
ਜਿਹੜੇ ਜਿਹੜੇ ਪ੍ਰਾਈਵੇਟ ਹਸਪੀਟਲ ਐਮਪੈਨਲਡ ਸੀਗੇ ਹੈਗੇ ਨੇ, ਉਹਦੇ ਵਿੱਚ ਕਈ ਹੈ ਕਿ ਮੰਨ ਲਓ ਕਿਸੇ ਬੰਦੇ ਦਾ ਅੱਜ ਪਤਾ ਲੱਗੇ ਕਿ ਮੰਨ ਲਓ ਕਿਸੇ ਬੰਦੇ ਦਾ ਇਲਾਜ ਇਲਾਜ ਦੇ ਲਈ ਮਾੜੀ ਮੋਟੀ ਬਿਮਾਰੀ ਹੈ, ਉਹ ਜਾਂਦਾ ਤੇ ਹਸਪੀਟਲ ਦੇ ਵਿੱਚ ਪ੍ਰਾਈਵੇਟ ਜਿਹੜਾ ਐਮਪੈਨਲਡ ਹੈ, ਸਾਰੇ ਤਾਂ ਨਹੀਂ ਹੈਗੇ, ਦੇਖੋ ਚੰਗੇ ਮਾੜੇ ਹਰ ਪਾਸੇ ਨੇ।
ਜੀ ਹੂੰ ਹੂੰ ਹਰ ਪਾਸੇ ਜੀ
ਸਮਾਜ ਦੇ ਇੱਕ ਹਿੱਸੇ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ, ਮਾੜੇ ਲੋਕ ਵੀ ਹੁੰਦੇ ਨੇ।
ਜੀ
ਵੀ ਇਹ ਨਹੀਂ ਇੱਕ ਵਰਗ ਦੇ ਵਿੱਚ ਸਾਰੇ ਮਾੜੇ ਆ, ਇੱਕ ਵਰਗ ਦੇ ਵਿੱਚ ਸਾਰੇ ਚੰਗੇ ਨੇ, ਹਰ ਖੇਤਰ ਦੇ ਚੰਗੇ ਮਾੜੇ ਲੋਕ ਹੁੰਦੇ ਨੇ।
ਹੂੰ ਜੀ ਹੂੰ
ਸੋ ਡਾਕਟਰ ਜਿਹੜੇ ਹੈਗੇ ਨੇ ਸਾਡੇ ਬਹੁਤ, ਦੇਖੋ ਇਹ ਦੂਜਾ ਰੱਬ ਕਿਹਾ ਜਾਂਦਾ ਡਾਕਟਰਾਂ ਨੂੰ, ਬਹੁਤ ਚੰਗੇ ਡਾਕਟਰ।
ਹੂੰ ਜੀ ਬਿਲਕੁਲ
ਮੇਰੀ ਜਿਹਨਾਂ ਕਈ ਡਾਕਟਰ ਸਾਹਿਬਾਨਾਂ ਨਾਲ ਮੁਲਾਕਾਤ ਹੋਈ ਹੈ, ਕਈ ਦੋਸਤ ਵੀ ਸੱਜਣ ਵੀ ਨੇ, ਬਹੁਤ ਚੰਗੇ ਡਾਕਟਰ ਨੇ ਔਰ ਬੜੇ ਇਨਸਾਨੀਅਤ ਉਹਨਾਂ ਦੇ ਵਿੱਚ ਭਰੀ ਹੋਈ ਹੈ।
ਜੀ ਹੂੰ
ਪਰ ਕੁਝ ਲੋਕ ਸਮਾਜ ਦੇ ਵਿੱਚ, ਮੈਂ ਜਿੱਦਾਂ ਹੀ ਵੀ ਜ਼ਿਕਰ ਕੀਤਾ ਕਿ ਹਰ ਤਰ੍ਹਾਂ ਦਾ ਬੰਦਾ ਹੁੰਦਾ, ਮਾੜੇ ਲੋਕ ਵੀ ਹੁੰਦੇ ਨੇ, ਚੰਗੇ ਵੀ ਲੋਕ ਵੀ ਹੁੰਦੇ ਨੇ।
ਜੀ
ਤੇ ਕਈ ਇਹੋ ਜਿਹੇ ਜਿਹੜੇ ਹਸਪੀਟਲ ਹੈਗੇ ਨੇ ਪ੍ਰਾਈਵੇਟ, ਜੋ ਦੱਸਿਆ ਜਾ ਰਿਹਾ ਕਿ ਮੰਨ ਲਓ ਕੋਈ ਬੰਦਾ ਉਹਨਾਂ ਕੋਲ ਜਾਂਦਾ ਤੇ ਉਹ ਬੰਦੇ ਨੂੰ ਮਾੜੀ ਮੋਟੀ ਕੋਈ ਪਰੇਸ਼ਾਨੀ ਹੈ ਤੇ ਉਹਨੂੰ ਕਹਿੰਦੇ ਨੇ ਭਾਈ ਅੱਲਾ ਤੈਨੂੰ ਦਾਖਲ ਕਰ ਲਿਆ, ਤੇ ਉੱਤੋਂ ਪੈਸੇ ਦੇ ਦਿੰਦੇ ਸੀਗੇ ਉਹਨੂੰ ਚਾਲੀ ਜਾਂ ਪੰਜਾਹ ਹਜ਼ਾਰ ਰੁਪਏ ਵੀ ਇਹ ਜਿਹੜਾ ਤੇਰਾ ਕਾਰਡ ਹੈਗਾ ਇਹਦੀ ਅਸੀਂ ਵਰਤੋਂ ਕਰ ਲਾਂਗੇ, ਜਾਂ ਤੇਰਾ ਅਸੀਂ ਉਹਦਾ ਨਾਂ ਨੂੰ ਲਿਖ ਲੈਂਦੇ ਸੀ, ਉਹਦੀ ਟਰੀਟਮੈਂਟ ਕਰਨੀ, ਤੇ ਜਿਹੜੀ ਫੰਡ ਦੀ ਰਕਮ ਹੁੰਦੀ ਸੀ ਮੋਟੀ ਰਕਮ, ਉਹ ਵਿੱਚੋਂ ਉਹ ਆਪ ਮਤਲਬ ਝੂਠਾ ਇਲਾਜ ਦਿਖਾ ਕੇ ਆਪ ਹੀ ਖਾ ਜਾਂਦੇ ਸੀ।
ਜੀ ਹੂੰ ਜੀ ਅੱਛਾ ਹੂੰ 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 ਜੀ
ਜਿਹੜਾ ਮਰੀਜ਼ ਆਉਂਦਾ ਸੀ ਉਹਦਾ ਉਹਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਤੇ ਤੋਰ ਦਿੰਦੇ ਸੀ ਵੀ ਜਾ ਯਾਰ ਕਾਰਡ ਸਾਨੂੰ ਦੇ ਦੇ ਤੇ ਤੇਰਾ ਠੀਕ ਹੈ, ਓਕੇ ਹੈ, ਤੇਰੀ ਦਵਾਈ ਠੀਕ ਹੈ।
ਹੂੰ
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਸੂਤਰਾਂ ਤੋਂ ਪਤਾ ਲੱਗੀਆਂ ਨੇ ਕਿ ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਸੀਗੀਆਂ।
ਜੀ। ਹੂੰ।
ਹੁਣ ਦੂਜੇ ਪਾਸੇ ਬਹੁਤ ਸਾਰੇ ਜਿਹੜੇ ਹਸਪੀਟਲ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ ਜਿਹੜੇ ਅਸੀਂ ਇਲਾਜ ਕੀਤੇ ਉਹ ਕੇਂਦਰ ਸਰਕਾਰ, ਜਿਹੜੀ ਸੂਬਾ ਸਰਕਾਰ, ਕਿਉਂਕਿ ਇਹਨੇ ਜਿਹੜੇ ਹਸਪੀਟਲ ਨੇ ਪ੍ਰਾਈਵੇਟ, ਇਹ ਤੇ ਸੂਬਾ ਸਰਕਾਰ ਦੇ ਤਹਿਤ ਹੀ ਜਿਹੜੇ ਹੈਗੇ ਨੇ ਐਮਪੈਨਲਡ ਹੈ ਨਾ, ਤੇ ਉਹ ਸੂਬਾ ਸਰਕਾਰ ਨੇ ਉਹਨਾਂ ਨੂੰ ਜਿਹੜੀ ਬਣਦੀ ਰਕਮ ਹੈ ਉਹ ਇਲਾਜ ਦੇ ਦੌਰਾਨ ਜਿਹੜੀ ਉਹਨਾਂ ਨੇ ਇਸ ਸਕੀਮ ਦੇ ਤਹਿਤ ਕੀਤੀ ਸੀ, ਇਲਾਜ ਕੀਤੇ ਸੀ, ਉਹ ਰਕਮ ਵੀ ਵਾਪਸ ਅਜੇ ਤੱਕ ਨਹੀਂ ਮੁੜੀ।
ਹੂੰ। ਹੂੰ। ਜੀ। ਜੀ। ਨਹੀਂ ਜੀ।
ਕਈ ਹਸਪੀਟਲਾਂ ਦਾ ਇਹ ਵੀ ਹਸਪੀਟਲਾਂ ਨੇ, ਪ੍ਰਾਈਵੇਟ ਹਸਪੀਟਲਾਂ ਨੇ ਦੋਸ਼ ਲਾਇਆ।
ਜੀ।
ਸੋ ਇਹ ਸਾਰਾ ਮਾਮਲਾ ਹੈ।
ਜੀ। ਤੇ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਸਵਾਲ ਵੱਡਾ ਏ Punjab ਦੀ ਸਿਆਸਤ ਨੂੰ ਨਾਲ, Punjab ਦੀ ਸਿਆਸਤ ਦੇ ਨਾਲ ਜੁੜਿਆ ਹੋਇਆ, Punjab ਦੇ ਵਿੱਚ ਭਾਜਪਾ ਜਿਹੜੀ ਪਾਰਟੀ ਹੈ, BJP ਪਾਰਟੀ ਹੈ, ਉਹਦੇ ਵੱਲੋਂ ਵੀ ਆਪਣੇ ਮਤਲਬ ਹੁਣ ਲੋਕ ਸਭਾ ਦੇ ਵਿੱਚ ਚੋਣਾਂ ਆ ਰਹੀਆਂ ਨੇ, ਲੋਕ ਸਭਾ ਦੇ ਵਿੱਚ ਪੈਰ ਜਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨੂੰ ਲੈ ਕੇ ਹੁਣ ਭਾਜਪਾ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੇ ਵੱਲੋਂ ਦੋ ਦਿਨਾਂ ਦੇ ਵਿੱਚ ਕਈ ਮੀਟਿੰਗਾਂ ਕੀਤੀਆਂ ਜਾਣੀਆਂ ਨੇ, ਮਤਲਬ ਉਹਨਾਂ ਦੀ ਵਿਉਂਤਬੰਦੀ ਕਾਫੀ ਅੱਗੇ ਤੱਕ ਦੀ ਹੋਵੇਗੀ ਲੱਗਦਾ।
ਜੀ ਜੀ
ਤੇ ਉਸ ਵਿਉਂਤਬੰਦੀ ਉਹ ਕੀ ਹੈ, ਉਹ ਕੀ ਮਤਲਬ ਹੁਣ ਉਹਨਾਂ ਦੀ ਵਿਉਂਤਬੰਦੀ ਆ ਜਾਂ ਰਣਨੀਤੀ ਆ ਅੱਗੇ ਦੀਆਂ ਚੋਣਾਂ ਨੂੰ ਲੈ ਕੇ, ਉਹ ਕੀ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਅੱਜ ਥੋੜਾ ਸਮਾਂ ਹੀ ਹੋਇਆ ਦੇਸ਼ ਦੇ ਪੰਜ ਸੂਬਿਆਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ।
ਜੀ। ਜੀ। ਬਿਲਕੁਲ ਜੀ।
ਸੋ ਇਹਨਾਂ ਚੋਣਾਂ ਨੂੰ ਕਿਤੇ ਨਾ ਕਿਤੇ ਕੋਈ ਜਿਹੜੇ ਸਿਆਸੀ ਪੰਡਤ ਸੀ ਉਹ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਸੈਮੀਫਾਈਨਲ ਦੱਸ ਰਹੇ ਸੀ, ਕਿਉਂਕਿ ਲੋਕ ਇਹ ਦੇਖਣਾ ਚਾਹੁੰਦੇ ਸੀ ਕਿ ਭਾਈ ਊਠ ਕਿਹੜੀ ਕਰਵਟ ਬਹਿੰਦਾ ਹੈ, ਕਿਹੜੀ ਪਾਰਟੀ ਜਿਹੜੀ ਹੈ ਉਹ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਦੀ ਹੈ।
ਜੀ। ਜੀ। ਹੂੰ। ਹੂੰ। ਜੀ।
ਠੀਕ ਹੈ ਜੀ। ਹੁਣ ਜਿਸ ਢੰਗ ਨਾਲ ਤਿੰਨ ਲੋਕ ਤਿੰਨ ਸੂਬਿਆਂ ਦੇ ਵਿੱਚ ਭਾਜਪਾ ਅੱਗੇ ਆਈ ਹੈ, ਮੇਨ ਜਿਹੜਾ ਕੇਂਦਰ ਸਰਕਾਰ ਦਾ ਮਕਸਦ ਹੈ ਉਹ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੀ ਪਲਾਨਿੰਗ ਕਰਨਾ।
ਜੀ।
ਸੋ ਇਸੇ ਤਰੀਕੇ ਦੇ ਨਾਲ ਸਾਡੇ ਸੂਬੇ Punjab ਦੇ ਵਿੱਚ ਵੀ ਭਾਜਪਾ ਜਿਹੜੀ ਆ ਉਹ ਬੜੀ ਸਰਗਰਮ ਹੈ।
ਜੀ।
ਅੱਜ ਤੁਸੀਂ ਦੇਖਿਆ ਹੋਣਾ ਹੈ ਕਿ ਕੁਝ ਇੱਕ ਦੋ ਸਾਲਾਂ ਦੇ ਵਿੱਚ ਬਹੁਤ ਸਾਰੇ, ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਭਾਜਪਾ ਤੋਂ ਟੁੱਟ ਕੇ ਦੂਸਰੀਆਂ ਪਾਰਟੀਆਂ 'ਚ ਚਲੇ ਗਏ।
ਜੀ। ਜੀ। ਹੂੰ। ਹੂੰ।
ਸੋ ਭਾਜਪਾ ਨੇ ਆਪਣੀ ਜਿਹੜੀ ਸਟ੍ਰੈਟਜੀ ਹੈ ਉਹ ਇਸ ਢੰਗ ਦੀ ਬਣਾਈ, ਆਪਣੇ ਆਪ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਕਿਤੇ ਨਾ ਕਿਤੇ ਉਸ ਦੀ ਪੂਰਤੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਕੋਸ਼ਿਸ਼ ਕਰ ਜੀ।
ਔਰ ਇਸ ਵੇਲੇ ਜੋ ਚੀਜ਼ਾਂ ਨਜ਼ਰ ਆ ਰਹੀਆਂ ਨੇ ਕਿ ਭਾਜਪਾ ਤੇਜ਼ੀ ਨਾਲ ਆਪਣੇ ਜਿਹੜੇ ਉਹ ਜਿਹੜੀ ਮੁੱਢਲੀ ਜਿਹੜੀ ਚੀਜ਼ ਹੈਗੀ ਹੈ ਜਾਂ ਉਹ ਉਹਨੂੰ ਸਟਰੋਂਗ ਕਰਨ ਦੀ ਕੋਸ਼ਿਸ਼, ਪਕੜ ਪਕੜ ਜਿਹੜੀ ਆ ਸਟਰੋਂਗ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ। ਪਕੜ ਸਟਰੋਂਗ ਕਰਨ ਦੀ ਸਟਰੋਂਗ ਕਰਨ ਦੀ ਕੋਸ਼ਿਸ਼।
ਔਰ ਕਾਫੀ ਲਗਭਗ ਨਜ਼ਰ ਵੀ ਆ ਰਿਹਾ ਕਿ ਬਹੁਤ ਸਾਰੇ ਲੋਕ ਭਾਜਪਾ ਦੇ ਵਿੱਚ ਜਿਹੜੇ ਆ ਵੱਡੇ ਆਗੂ ਉਹ ਸ਼ਾਮਲ ਹੋ ਚੁੱਕੇ ਨੇ।
ਜੀ। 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 ਜੀ।
ਹੁਣ ਜਿਸ ਤਰੀਕੇ ਦੇ ਨਾਲ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਵਿਜੇ ਰੂਪਾਨੀ ਜਿਹੜੇ ਭਾਜਪਾ Punjab ਦੇ ਇੰਚਾਰਜ ਨੇ, ਇਹ ਦੋ ਦਿਨਾਂ ਦੇ ਵਿੱਚ ਚਾਰ ਬੈਠਕਾਂ ਕਰਨ ਜਾ ਰਹੇ ਨੇ।
ਹੂੰ ਹੂੰ
ਇਹਨਾਂ ਵਿੱਚ ਤੁਸੀਂ ਵੱਖ-ਵੱਖ ਮਸਲਿਆਂ ਦੇ ਉੱਤੇ ਬੈਠਕਾਂ ਕੀਤੀਆਂ ਜਾਣਗੀਆਂ। ਜਿੰਨੇ ਵੀ ਉੱਥੋਂ ਦੇ ਐਮ ਐਲ ਏ ਜਾਂ ਮਤਲਬ ਜੋ ਵੀ ਉੱਥੇ ਆਗੂ ਹੋਣਗੇ ਉਸ ਹਲਕੇ ਦੇ, BJP ਦੇ ਵੱਡੇ ਵੱਡੇ ਆਗੂ, ਉਹਨਾਂ ਨਾਲ ਬੈਠਕਾਂ ਕੀਤੀਆਂ ਜਾਣਗੀਆਂ।
ਜੀ ਜੀ
ਇਸ ਤੋਂ ਇਲਾਵਾ ਤੁਸੀਂ ਦੇਖ ਲਓ ਕਿ ਜਿਹੜੀਆਂ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਹੈਗੀਆਂ ਨੇ, ਇਲੈਕਸ਼ਨ ਹੈ ਨਾ ਹੋਣੇ ਨੇ ਅਜੇ, ਉਹ ਦੇਖੋ ਅਗਲੇ ਸਾਲ ਹੀ ਸੰਭਾਵਨਾ ਤੇ ਹੈਗੀ ਹੈ, ਉਸ ਮੁਤਲਕ ਵੀ ਤੇ ਫਿਰ Punjab ਵਿਕਾਸ ਸੰਕਲਪ ਯਾਤਰਾ ਸੰਬੰਧੀ ਵੀ ਚਰਚਾ ਕੀਤੀ ਜਾਊਗੀ।
ਜੀ ਜੀ ਜੀ।
ਸੋ ਇਹਨਾਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸਭ ਇਹ ਚੀਜ਼ ਦਰਸਾਉਂਦੀਆਂ ਕਿ ਭਾਜਪਾ ਕਿਤੇ ਨਾ ਕਿਤੇ ਆਪਣੀ ਜਿਹੜੀ ਹੈ ਉਹ ਪੈਠ ਮਜ਼ਬੂਤ ਕਰਨ ਦੇ ਵਿੱਚ ਲੱਗੀ ਹੋਈ ਹੈ। ਇਹ ਸਾਰੀਆਂ ਚੀਜ਼ਾਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਨੂੰ ਦੇਖਦੇ ਹੋਏ, ਧਿਆਨ 'ਚ ਰੱਖਦੇ ਹੋਏ ਕੀਤੀਆਂ ਜਾ ਰਹੀਆਂ ਬੈਠਕਾਂ।
ਹੂੰ ਜੀ ਜੀ
ਤੇ ਇਹਦੇ ਵਿੱਚ ਇਹ ਵੀ ਦੇਖਿਆ ਜਾਊਗਾ, ਵਾਚਿਆ ਜਾਊਗਾ ਕਿ ਕਿਹੜੇ ਹਲਕੇ ਦੇ ਵਿੱਚ ਜਿਹੜਾ ਓਪੋਜੀਸ਼ਨ ਦੇ ਵਿੱਚ ਬੰਦਾ ਹੈਗਾ ਜਾਂ ਚਾਹਵਾਨ ਹੈਗਾ, ਜਾਂ ਉੱਥੋਂ ਜਿਹੜਾ ਇਸ ਵੇਲੇ ਮੌਜੂਦਾ ਲੋਕ ਸਭਾ ਦੇ ਵਿੱਚ ਹੈਗਾ ਐਮਪੀ, ਉਹਦੀ ਕੀ ਪੋਜੀਸ਼ਨ ਹੈ, ਉਹਨੇ ਕੀ ਕਾਰਜ ਕੀਤੇ ਨੇ, ਕਿਹੜੇ ਕਾਰਜ ਪੈਂਡਿੰਗ ਨੇ।
ਹੂੰ ਹੂੰ ਜੀ ਜੀ
ਤਾਂ ਕਿਤੇ ਨਾ ਕਿਤੇ ਇੱਕ ਪ੍ਰੋਪਰ ਚੀਜ਼ ਨੂੰ ਗਹਿਰਾਈ ਨਾਲ ਜਾਂਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਉਸ ਦੇ ਤਹਿਤ ਭਾਜਪਾ ਜੋ ਮੈਨੂੰ ਲੱਗਦਾ ਕਿ ਬਹੁਤ ਸਟਰੋਂਗ ਸਟ੍ਰੈਟਜੀ ਅਡਾਪਟ ਕਰੂਗੀ ਜਿਸ ਢੰਗ ਨਾਲ ਇਸ ਵੇਲੇ ਕੀਤਾ ਜਾ ਰਿਹਾ।
ਹੂੰ
ਤੁਸੀਂ ਦੇਖ ਲਓ ਕਿ ਹੁਣ ਜਿਸ ਤਰੀਕੇ ਦੇ ਨਾਲ ਪੰਜ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ ਨੇ ਵਿਧਾਨ ਸਭਾ ਦੀਆਂ, ਤੇ ਮੈਂ ਦੇਖੋ ਬੜੀ ਇੱਕ ਹੈਰਾਨਗੀ ਦੀ ਗੱਲ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਚੋਣਾਂ ਹੋਈਆਂ ਨੇ, ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿ ਪਿਛਲੇ ਟੈਨਿਓਰ ਦੇ ਵਿੱਚ ਆ ਹੈਗੇ ਸੀਗੇ ਮੁੱਖ ਮੰਤਰੀ, ਤੇ ਉਹਨਾਂ ਨੇ ਉਹਨਾਂ ਦੀ ਮਤਲਬ ਪ੍ਰਧਾਨਗੀ ਹੇਠ ਬਹੁਤ ਵਧੀਆ ਮਤਲਬ ਚੋਣਾਂ ਹੋਈਆਂ ਨੇ ਔਰ ਬੜੇ ਵਧੀਆ ਨਤੀਜੇ ਆਏ BJP ਦੇ।
ਹੂੰ ਜੀ ਹੂੰ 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 ਜੀ ਜੀ।
ਆਸ ਸੀਗੇ ਕਿ ਸ਼ਾਇਦ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਨੇ ਉਹ ਦੁਬਾਰਾ ਮੁੱਖ ਮੰਤਰੀ ਬਣਨ, ਪਰ ਹੈਰਾਨਗੀ ਦੀ ਗੱਲ ਹੈ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਡਾਕਟਰ ਮੋਹਨ ਯਾਦਵ ਨੂੰ ਬਣਾ ਦਿੱਤਾ ਗਿਆ।
ਜੀ
ਦੇਖਿਆ ਜਾਵੇ ਤਾਂ ਮੋਹਨ ਯਾਦਵ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਜਿੱਤੇ, ਅਠਾਰਾਂ 'ਚ ਵੀ ਜਿੱਤੇ ਔਰ ਇਹ ਤੇਈ ਦੇ ਵਿੱਚ ਫਿਰ ਜਿੱਤੇ।
ਹੂੰ
ਲਗਾਤਾਰ ਦਸ ਸਾਲ ਤੋਂ ਇਹ ਜਿਹੜੇ ਹੈਗੇ ਐਮਐਲਏ ਨੇ ਔਰ ਸ਼ਿਵਰਾਜ ਚੌਹਾਨ ਦੇ ਵੇਲੇ ਇਹ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਔਰ ਦੂਜੇ ਪਾਸੇ ਪੜ੍ਹੇ ਲਿਖੇ ਨੇ, ਬੀਐਸਸੀ ਕੀਤੀ ਹੈ ਇਹਨਾਂ ਨੇ, ਐਲਐਲਬੀ ਕੀਤੀ ਹੈ, ਐਮਏ ਕੀਤੀ ਹੈ, ਐਮਬੀਏ ਕੀਤੀ ਹੈ, ਪੀਐਚਡੀ ਕੀਤੀ ਹੈ, ਹਾਈਲੀ ਕੁਆਲੀਫਾਈਡ ਨੇ।
ਜੀ। ਹੂੰ ਜੀ
ਔਰ ਦੂਜੇ ਪਾਸੇ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਨੇ, ਐਮਏ ਫਿਲਾਸਫੀ ਨੇ, ਚੰਗੇ ਪੜ੍ਹੇ ਲਿਖੇ ਨੇ, ਚੰਗੇ ਕਾਬਲ ਨੇ।
ਜੀ ਹੂੰ
ਸੋ ਇਹ ਪਰ ਲੋਕਾਂ ਨੂੰ ਇਹ ਆਸ ਨਹੀਂ ਸੀ ਹੈਗੀ ਜਾਂ ਕਿਸੇ ਵੀ ਸਿਆਸੀ ਪੰਡ ਕੋਈ ਵੀ ਸਿਆਸੀ ਪੰਡਤ ਇਸ ਬਾਰੇ ਨਹੀਂ ਦੱਸ ਸਕਦਾ ਸੀਗਾ ਕਿ ਅਚਾਨਕ ਡਾਕਟਰ ਮੋਹਨ ਯਾਦਵ ਜਿਹੜੇ ਆ ਉਹਨਾਂ ਨੂੰ ਸਰਕਾਰ ਜਿਹੜੀ ਹੈ ਉਹ ਕੇਂਦਰ ਸਰਕਾਰ ਵੱਲੋਂ ਥਾਪਣਾ ਦਿੱਤੀ ਜਾਊਗੀ ਕਿ ਭਾਈ ਤੁਸੀਂ ਆਓ ਤੇ ਮੁੱਖ ਮੰਤਰੀ ਦੀ ਕੁਰਸੀ ਸੰਭਾਲੋ।
ਜੀ ਜੀ ਜੀ
ਓ ਬੀ ਸੀ ਕੈਟਾਗਰੀ ਤੋਂ ਆਉਂਦੇ ਨੇ।
ਜੀ।
ਪਰ ਦੂਜੇ ਪਾਸੇ ਹੁਣ ਕਈ ਜਿਹੜੇ ਸਿਆਸੀ ਪੰਡਤ ਨੇ, ਉਹਨਾਂ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਤੇ ਸਿਰਫ ਜੋ ਚੀਜ਼ਾਂ ਚੱਲਣੀਆਂ ਨੇ ਪਿੱਛੋਂ ਦਿੱਲੀ ਤੋਂ ਹੀ ਚੱਲਣੀਆਂ ਨੇ, ਇਹ ਇਹਨਾਂ ਨੂੰ ਬਣਾ ਦਿੱਤਾ ਗਿਆ, ਪਰ ਫੈਡਰਲ ਸਿਸਟਮ ਹੈ, ਫੈਡਰਲ ਸਿਸਟਮ ਦੀ ਆਪਣੀਆਂ ਚੀਜ਼ਾਂ ਹੁੰਦੀਆਂ ਨੇ, ਆਪਣੇ ਉੱਥੋਂ ਦੇ ਡੈਮੋਗ੍ਰਾਫਿਕਲੀ ਜਨਸੰਖਿਆ ਦੇ ਤਹਿਤ ਉੱਥੇ ਦੇ ਲੋਕਾਂ ਦੀ ਕੀ ਜ਼ਰੂਰਤ ਹੈ, ਉਹ ਸਭ ਚੀਜ਼ਾਂ ਨੂੰ ਦੇਖਦੇ ਹੋਏ ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਮੁੱਖ ਮੰਤਰੀ ਨੇ ਫੈਸਲੇ ਲੈਣੇ ਹੁੰਦੇ ਨੇ।
ਜੀ। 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 ਹੂੰ ਜੀ।
ਪਰ ਕਿਤੇ ਨਾ ਕਿਤੇ ਸਿਆਸੀ ਜਿਹੜੇ ਐਕਸਪਰਟ ਨੇ ਉਹਨਾਂ ਦੇ ਕਹਿਣਾ ਕਿ ਇਹ ਜਿਹੜੀ ਸਭ ਚੀਜ਼ ਹੈ, ਜਿਹੜੀ ਸਰਕਾਰ ਚੱਲੇਗੀ ਦਿੱਲੀ ਤੋਂ ਚੱਲੇਗੀ।
ਜੀ। ਜੀ।
ਸੋ ਇਹ ਵੀ ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਣ ਯੋਗ ਨੇ। ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਮੋਹਨ ਯਾਦਵ ਨੇ ਕਾਬਲ ਬੰਦੇ ਨੇ, ਔਰ ਪਰ ਆਸ ਕਿਸੇ ਨੂੰ ਨਹੀਂ ਸੀ।
ਹੂੰ ਜੀ।
ਉਹ ਫੋਟੋ ਵੀ ਜਦੋਂ ਗਰੁੱਪ ਫੋਟੋ ਹੋਈ ਹੈ ਨਾ, ਤੇ ਤੀਜੇ ਨੰਬਰ ਤੇ ਖੜੇ ਸੀ ਪਿੱਛੇ, ਤੇ ਅਚਾਨਕ ਉਹਨਾਂ ਨੂੰ ਥਾਪਣਾ ਦੇਣੀ।
ਜੀ।
ਦੇਖੋ, ਦੂਜੇ ਪਾਸੇ ਇਹ ਵੀ ਹੈ ਕਿ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਨੇ, ਹੈ ਨਾ, ਇਹਨਾਂ ਨੂੰ ਹੋ ਸਕਦਾ ਹੈ ਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਕੋਈ ਵੱਡਾ ਅਹੁਦਾ ਦਿੱਤਾ ਜਾਵੇ, ਕੇਂਦਰ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਭਾਈ ਹੁਣ ਜਿਹੜੇ ਤੁਸੀਂ ਸਟੇਟ 'ਚੋਂ ਬਾਹਰ ਨਿਕਲੋ ਤੇ ਕੇਂਦਰ ਦੀਆਂ ਜ਼ਿੰਮੇਵਾਰੀਆਂ ਸੰਭਾਲੋ।
ਜੀ। ਹੂੰ
ਇਹ ਵੀ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ।
ਚੰਗੇ ਨੇਤਾ ਨੇ ਸ਼ਿਵਰਾਜ ਸਿੰਘ ਚੌਹਾਨ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ BJP ਜਿਹੜੀ ਹੈ ਉਹ ਸਾਰੀ ਪਲਾਨਿੰਗ ਜਿਹੜੀ ਹੈ ਨਾ ਉਹ ਦਿੱਲੀ ਤੋਂ ਕਰ ਰਹੀ ਹੈ ਵੀ ਕਿਸ ਢੰਗ ਨਾਲ ਕੀ ਕੀ ਚੀਜ਼ ਹੋਊਗੀ।
ਹੂੰ ਹੂੰ ਹੁੰਦੀ ਹੈ ਜੀ।
ਇਸੇ ਤਰੀਕੇ ਨਾਲ ਜਿਹੜੀ Punjab ਦੇ ਵਿੱਚ ਬੈਠਕਾਂ ਸ਼ੁਰੂ ਹੋਣ ਜਾ ਰਹੀਆਂ ਨੇ, ਹੋ ਰਹੀਆਂ ਨੇ ਹੁਣ, ਜਿਸ ਢੰਗ ਨਾਲ Punjab ਭਾਜਪਾ ਇੰਚਾਰਜ ਵਿਜੇ ਰੂਪਾਨੀ ਜਿਹੜੇ ਹੈਗੇ ਆ ਇੰਚਾਰਜ, ਇਹ ਚੀਜ਼ਾਂ ਕਰ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਬੈਠਕਾਂ ਦਾ ਦੌਰ ਸ਼ੁਰੂ ਕਰ ਦਿੱਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਕੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕੀ ਕੀ ਹੁੰਦਾ।
ਹੂੰ ਹੂੰ ਜੀ। ਜੀ। ਜੀ।
ਔਰ ਇਸ ਤਰੀਕੇ ਦੇ ਨਾਲ ਇਸ ਵੇਲੇ ਜੋ ਸਿਆਸੀ ਜਿਹੜੇ ਚੀਜ਼ਾਂ ਨੇ ਹੋ ਰਹੀਆਂ ਨੇ, ਸਰਗਰਮੀਆਂ ਵੱਧ ਰਹੀਆਂ ਨੇ।
ਹੂੰ ਇੱਕ ਵਰਿੰਦਰ ਜੀ, ਮਤਲਬ ਹੁਣ ਜਿਵੇਂ ਚੋਣਾਂ ਹੋਈਆਂ ਨੇ, ਮਤਲਬ ਤਿੰਨ ਥਾਵੇਂ ਤਾਂ ਭਾਜਪਾ ਦੀ ਜਿੱਤ ਹੋਈ ਆ, ਮਤਲਬ ਤਿੰਨ ਸੂਬਿਆਂ ਦੇ ਵਿੱਚ ਭਾਜਪਾ ਦੀ ਜਿੱਤ ਹੋਈ ਆ, ਤੇ ਇਹ ਵੀ ਆਸ ਲਗਾਈ ਜਾ ਰਹੀ ਸੀ ਕਿ ਭਾਜਪਾ ਨਹੀਂ ਜਿੱਤ ਸਕਦੀ।
ਹੂੰ
ਲੋਕਾਂ ਦਾ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਕਿਤੇ ਨਾ ਕਿਤੇ ਭਾਜਪਾ ਪਿੱਛੇ ਰਹਿ ਜੂਗੀ, ਪਰ ਜੋ ਵੀ ਇਹ ਮਤਲਬ ਹਾਲਾਤ ਬਣੇ, ਲੋਕਾਂ ਦੀਆਂ ਆਸਾਂ ਦੇ ਬਿਲਕੁਲ ਉਲਟ ਬਣੇ, ਤੇ ਪਰ ਉਹਨੂੰ ਜ਼ਿੰਮੇਵਾਰ ਇਹ ਠਹਿਰਾਇਆ ਜਾ ਰਿਹਾ ਕਿ ਕਿਤੇ ਨਾ ਕਿਤੇ ਈਵੀਐਮ ਮਸ਼ੀਨਾਂ ਦੇ ਵਿੱਚ ਵੀ ਕੁਛ ਨਾ ਕੋਈ ਹੇਰ ਫੇਰ ਹੋਈ ਆ ਜਾਂ ਇਸ ਤਰ੍ਹਾਂ ਦੀ ਚੋਣਾਂ ਦੇ ਵਿੱਚ ਹੇਰ ਫੇਰ ਹੋਈ ਆ। ਉਹ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ ਤੇ ਕਿੰਨੀ ਕੁ ਮਤਲਬ ਝੂਠ ਆ, ਉਹ ਲੋਕਾਂ ਦਾ ਕੀ ਕਹਿਣਾ, ਮਤਲਬ ਆਸੇ-ਪਾਸੇ ਜੋ ਜੋ ਵੀ ਉਹਦੇ ਬਾਰੇ ਕੀ ਵਿਚਾਰ ਨੇ?
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀਆਂ ਚੀਜ਼ਾਂ ਅਸੀਂ ਕਾਫੀ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਭਾਈ ਜਿਹੜੀ ਇਲੈਕਟ੍ਰੋਨਿਕ VOTING machine ਹੈ ਇਹ ਹੈਕ ਕੀਤੀ ਜਾ ਸਕਦੀ ਹੈ।
ਜੀ। ਜੀ।
ਦੂਜੇ ਪਾਸੇ ਐਕਸਪਰਟ, ਕਈ ਐਕਸਪਰਟ ਕਹਿੰਦੇ ਨਹੀਂ, ਇਹਨਾਂ ਨੂੰ ਹੈਕ ਨਹੀਂ ਕੀਤਾ ਜਾ ਸਕਦਾ।
ਹੂੰ
ਪਰ ਆਪਣੇ ਕੋਲ ਵੀ ਤੁਸੀਂ ਦੇਖੋ ਸਟੂਡੀਓ ਦੇ ਵਿੱਚ ਕੁਝ ਐਕਸਪਰਟ ਆਉਂਦੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ ਕਿ ਭਾਈ ਇਹ ਹੈਕ ਕੀਤੀ ਜਾ ਸਕਦੀ ਹੈ, ਬਹੁਤ ਸਾਰੇ ਸੌਫਟਵੇਅਰ ਜਿਹੜੇ ਨੇ ਉਹ ਉਹਦੇ ਨਾਲ ਸਭ ਕੁਝ ਕੀਤਾ ਜਾ ਸਕਦਾ ਹੈ, ਹੈਨਾ।
ਜੀ। ਹੂੰ ਹੂੰ ਹੈ ਕਿਤੇ ਜਾ ਹੂੰ ਹੂੰ
ਔਰ ਦੂਜੇ ਪਾਸੇ ਜੋ ਮੌਜੂਦਾ ਸਰਕਾਰ ਹੈ ਜਾਂ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਦਾ ਇਹ ਦਾਅਵਾ ਹੈ ਕਿ ਭਾਈ ਇਹ ਪੂਰੀ ਤਰ੍ਹਾਂ ਸੇਫ ਹੈ, ਕੋਈ ਵੀ ਛੇੜਛਾੜ ਜਾਂ ਕੋਈ ਵੀ ਚੀਜ਼ਾਂ ਨਹੀਂ ਹੋ ਸਕਦੀਆਂ।
ਹੂੰ ਹੂੰ ਨਹੀਂ ਹੋ ਸਕਦਾ ਜੀ।
ਇਹ ਤੇ ਬੜਾ ਐਨਾਲਿਸਿਸ ਦਾ ਮੁੱਦਾ ਹੈ ਭੁਪਿੰਦਰ ਜੀ, ਬੜਾ ਰਿਸਰਚ ਦਾ ਮੁੱਦਾ ਹੈ।
ਹੂੰ
ਅੱਜ ਦਾ ਦੌਰ ਜਿਹੜਾ ਸਾਇੰਸ ਟੈਕਨੋਲੋਜੀ ਦਾ ਦੌਰ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਮਸ਼ੀਨ ਲਰਨਿੰਗ, ਤੁਸੀਂ ਦੇਖ ਲਓ ਕਿ ਫਾਈਵ ਜੀ ਆ ਗਈ ਹੈ, ਸਿਕਸ ਜੀ ਆ ਗਈ ਹੈ, ਟੈਕਨੋਲੋਜੀ ਲਗਾਤਾਰ ਵਾਸਟ ਹੋਈ ਜਾ ਰਹੀ ਹੈ।
ਹੂੰ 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 ਹੂੰ
ਸੋ ਇਹਨਾਂ ਮੁੱਦਿਆਂ ਬਾਰੇ ਕੁਝ ਕਹਿਣਾ ਵੀ ਕੀ ਸਹੀ ਹੈ ਜਾਂ ਕੀ ਗਲਤ ਹੈ, ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਸਮੇਂ ਦੇ ਉੱਤੇ ਛੱਡ ਦੇਣੀਆਂ ਚਾਹੀਦੀਆਂ ਨੇ, ਉਹ ਰਿਸਰਚ ਦੇ ਮੁੱਦੇ ਹੁੰਦੇ ਆ, ਇਹਨਾਂ ਬਾਰੇ ਆਪਾਂ ਫਿਲਹਾਲ ਕੁਝ ਨਹੀਂ ਕਹਿ ਸਕਦੇ।
ਹੂੰ ਜੀ ਜੀ
ਸੋ ਕਈ ਲੋਕਾਂ ਦਾ ਤੇ ਕਹਿਣਾ ਜ਼ਰੂਰ ਹੈਗਾ ਕਿ ਅਗਰ ਬੈਲਟ ਪੇਪਰ ਦੇ ਥਰੂ ਇਲੈਕਸ਼ਨ ਹੁੰਦੇ ਨੇ ਤੇ ਉਹਦੇ ਨਤੀਜੇ ਕੁਝ ਹੋਰ ਹੋਣਗੇ, ਤੇ ਜੇ ਇਲੈਕਟ੍ਰੋਨਿਕ VOTING machine ਦੇ ਥਰੂ ਹੋਣਗੀਆਂ ਚੋਣਾਂ ਤੇ ਉਹਦੇ ਨਤੀਜੇ ਜਿਹੜੇ ਆ ਉਹ ਕੁਝ ਹੋਰ ਹੋਣਗੇ।
ਹੂੰ ਹੂੰ ਜੀ ਹੋਣਗੇ ਉਹਦੇ ਵੱਖਰੇ ਜੀ
ਬਾਕੀ ਇਹ ਸਭ ਚੀਜ਼ਾਂ ਦੇ ਸਮਾਂ ਹੀ ਦੱਸੇਗਾ।
ਸਮਝ। ਸੋ ਸੋ ਇਹ ਸਨ ਮੇਰੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਸੋ ਜਿਵੇਂ ਇਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਕਿਹੜੇ ਕਾਰਨਾਂ ਕਰਕੇ Punjab ਸਰਕਾਰ ਨੂੰ ਫੰਡ ਦੇਣ ਤੋਂ ਰੋਕਿਆ ਵਾ, ਉਹ ਵੀ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਊਗਾ। ਤੇ ਦੂਜੀ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਭਾਜਪਾ ਹੁਣ Punjab ਦੇ ਵਿੱਚ ਆਪਣੇ ਪੈਰ ਪੱਕੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂ ਇਹ ਆਹ ਮੀਟਿੰਗਾਂ ਹੋ ਰਹੀਆਂ ਨੇ, ਜਿਹੜੀਆਂ ਕਿ ਲੋਕ ਸਭਾ ਵੋਟਾਂ ਆ ਰਹੀਆਂ ਨੇ, ਉਸ ਨੂੰ ਲੈ ਕੇ ਵੀ ਇਹਨਾਂ ਦੇ ਵੱਲੋਂ ਇੱਕ ਮਤਲਬ ਸਰਗਰਮੀ ਦਿਖਾਈ ਜਾ ਰਹੀ ਹੈ ਭਾਜਪਾ ਦੇ ਵੱਲੋਂ। ਸੋ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਜੇਕਰ ਗੱਲ ਕਰੀਏ ਈਵੀਐਮ ਮਸ਼ੀਨਾਂ ਦੀ, ਤਾਂ ਈਵੀਐਮ ਮਸ਼ੀਨਾਂ ਦੇ ਵਿੱਚ ਵੀ ਇਹ ਵੀ ਫਿਲਹਾਲ ਤੱਕ ਤਾਂ ਇਹੀ ਸਾਹਮਣੇ ਆਇਆ ਕਿ ਕੋਈ ਹੇਰਫੇਰ ਇਹਦੇ ਵਿੱਚ ਨਹੀਂ ਹੋ ਸਕਦੀ, ਪਰ ਹੁਣ ਅੱਗੇ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਕਿ ਜੇਕਰ ਇਹਨਾਂ ਦੇ ਵਿੱਚ ਹੇਰਫੇਰ ਹੋਈ ਹੈ ਤਾਂ ਇਸ ਸਮੇਂ ਦੇ ਨਾਲ ਹੀ ਇਸ ਦਾ ਖੁਲਾਸਾ ਹੋ ਸਕਦਾ ਵਾ। ਸੋ ਅਗਲੀ ਵਾਰੀ ਫਿਰ ਤੋਂ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ Punjab ਦੇ ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।